ਇੱਕ ਜਾਸੂਸ ਸੀ ਜੋ ਸਿੱਖਾਂ ਦੇ ਭੇਸ ਵਿੱਚ ਮੁਲਤਾਨ ਦੀ ਜੰਗ ਵਿੱਚ ਸਿੱਖਾਂ ਦੀ ਜਾਸੂਸੀ ਕਰਦਾ ਸੀ। ਉਹ ਆਪਣੀ ਇੱਕ ਲਿਖਤ ਵਿੱਚ ਲਿਖਦਾ ਆ ਕਿ ਇਹ ਜੰਗ ਵਿੱਚ ਸਿੱਖਾਂ ਨੇ ਜਮਜਮਾ ਤੋਪ ਦੀ ਵਰਤੋਂ ਕੀਤੀ ਸੀ। ਇਹ ਤੋਪ ਵਿੱਚ 21 ਕਿਲੋ ਬਰੂਦ ਦਾ ਇੱਕ ਗੋਲਾ ਪੈਂਦਾ ਹੁੰਦਾ ਸੀ ਤੇ ਜੇਕਰ ਇਹ ਤੋਪ ਦੇ ਨਾਲ ਇੱਕੋ ਜਗ੍ਹਾ ਦੇ ਉੱਤੇ 19-20 ਗੋਲੇ ਮਾਰੇ ਜਾਣ ਤਾਂ ਵੱਡੇ ਕਿਲ੍ਹੇ ਦੀ ਇੱਕ ਵੱਡੀ ਕੰਧ ਨੂੰ ਇਹ ਪਾੜ ਸਕਦਾ ਸੀ। ਸੋ ਸਿੱਖਾਂ ਨੇ ਜਦੋਂ ਇਹ ਤੋਪ ਵਰਤੀ ਤਾਂ ਪਹਿਲੇ ਤਿੰਨ ਗੋਲੇ ਕਿਲ੍ਹੇ ਦੀ ਕੰਧ ਦੇ ਉੱਤੇ ਮਾਰੇ ਤਾਂ ਚੌਥੇ ਗੋਲੇ ਸਮੇਂ ਇਹਦਾ ਇੱਕ ਪਹੀਆ ਟੁੱਟ ਜਾਂਦਾ। ਸੋ ਇਹਦਾ ਸਿੰਘਾਂ ਦੁਆਰਾ ਹੱਲ ਕੱਢਿਆ ਗਿਆ ਕਿ ਹੁਣ ਪਹੀਏ ਦੀ ਜਗ੍ਹਾ ਸਿੰਘ ਆਪਣਾ ਮੋਢਾ ਲਗਾਉਣਗੇ। ਤੁਸੀਂ ਆਪ ਸੋਚੋ, ਇੱਕ ਬੰਦੂਕ ਨੂੰ ਚਲਾਉਣ ਸਮੇਂ ਉਹ ਕਿੰਨਾ ਧੱਕਾ ਮਾਰਦੀ ਆ, ਜਿਸ ਵਿੱਚ ਕੇਵਲ ਕੁਝ ਕੁ ਗ੍ਰਾਮ ਬਰੂਦ ਹੁੰਦਾ ਆ। 21 ਕਿਲੋ ਬਰੂਦ ਦੇ ਗੋਲੇ ਦੀ ਤਾਕਤ ਦਾ ਤੁਸੀਂ ਖੁਦ ਅੰਦਾਜ਼ਾ ਲਗਾ ਲਓ। ਜਾਸੂਸ ਲਿਖਦਾ ਹੈ ਕਿ ਇਹ ਸੁਣ ਕੇ ਸਿੱਖਾਂ ਵਿੱਚ ਭਗਦੜ ਮਚ ਜਾਂਦੀ ਆ। ਉਹ ਲਿਖਦਾ ਕਿ ਮੈਨੂੰ ਲੱਗਾ ਕਿ ਸਿੱਖ ਸ਼ਾਇਦ ਡਰਦੇ ਭਗਦੜ ਮਚਾ ਰਹੇ ਆ, ਪਰ ਜਦੋਂ ਮੈਂ ਕੋਲ ਜਾ ਕੇ ਦੇਖਦਾ ਹਾਂ, ਸਿੱਖ ਇੱਕ ਦੂਜੇ ਨੂੰ ਧੱਕੇ ਮਾਰਦੇ ਹੋਏ ਤੋਪ ਵੱਲ ਵਧ ਰਹੇ ਸੀ ਕਿ ਮੈਂ ਪਹਿਲਾਂ ਮੋਢਾ ਲਾ ਕੇ ਸ਼ਹੀਦ ਹੋਊਂਗਾ। ਤੇ ਸਭ ਤੋਂ ਪਹਿਲਾਂ ਜੋ ਇੱਥੇ ਮੋਢਾ ਦਿੰਦੇ ਆ, ਉਹ ਸੀ ਸਾਧੂ ਸਿੰਘ ਭੰਗੀ, ਜੋ ਉਸ ਸਮੇਂ ਇਹਨਾਂ ਸਿੰਘਾਂ ਦੇ ਲੀਡਰ ਸਨ। ਸੋ ਇੱਥੇ 14 ਸਿੰਘਾਂ ਦੀ ਸ਼ਹੀਦੀ ਹੁੰਦੀ ਆ।